ਤੁਹਾਡੇ ਲਾਗੇ ਬੈਠਦੇ ਜੀ, ਮੈਂ ਨਾ ਇੱਥੇ ਫੱਟੀ ਬਣਾ ਲੈਣਾ। ਚਲੋ।
ਉਹ ਜਦੋਂ ਕੀ ਕਰਿਆ, ਚਾਲੀ ਸਾਲ ਦਾ ਸਮਾਂ, ਜਦੋਂ ਕਿਸੇ ਤੇ ਬਿਪਤਾ ਪੈਂਦੀ ਨਾ, ਉਹਦੀ ਬੰਦਾ ਮਦਦ ਕਰਦਾ ਵੀ ਯਾਰ ਇਹਨੂੰ ਖੜਾ ਕਰੀਏ ਆਪਣੇ ਬਰਾਬਰ। ਉਹ ਟਾਈਮਾਂ ਦੀ ਗੱਲ ਸੁਣਾਉਣ,
ਅੱਛਾ ਜੀ।
ਉਹ ਟਾਈਮਾਂ ਦੀ ਉਹਨੂੰ ਖੜਾ ਕਰਦੇ ਹੁੰਦੇ ਵੀ ਮਤਲਬ ਇਹ ਆਪਣੇ ਵਰਗ ਨੂੰ ਕਾਮਯਾਬ ਹੋ।
ਠੀਕ ਹੈ ਜੀ। ਹੂੰ।
ਉਦੋਂ ਰੱਬ ਦਾ ਸੱਤਿਆ ਕਿਉਂ ਸੌ ਸਾਲ ਤੱਕ ਜਾਂਦੇ ਸੀ ਦੁਨੀਆ।
ਅੱਛਾ ਜੀ।
ਉਹਨਾਂ ਦੇ ਢਿੱਡ 'ਚ ਕੋਈ ਬੁਰਾਈ ਨਹੀਂ ਸੀ। ਬਈ ਤਾਂ ਦੇਖੀਏ ਉਹਦਾ ਚ ਭਲਾ ਹੋ ਕਰ ਦੇਣਗੇ, ਨਹੀਂ ਚੁੱਪ ਕਰ ਜਾਂਦਾ, ਕਿਸੇ ਦਾ ਬੁਰਾ ਨਹੀਂ ਕਰਦਾ।
ਠੀਕ ਹੈ ਜੀ।
ਉਹਨਾਂ ਕੋਲੇ ਇਹ ਜਿਹਾ ਯੁੱਗ ਉਹ ਮੇਰਾ ਦੇਖਿਆ, ਮੈਂ ਮਾੜੇ ਕੰਮਾਂ ਤੋਂ ਮੈਨੂੰ ਰੱਬ ਨੇ ਕਿਉਂ ਲਾਇਆ।
ਹੂੰ।
ਰੱਬ ਕਹਿੰਦਾ ਤੂੰ ਉੱਥੇ ਮਾਸਟਰਾਂ ਨੇ ਬਾਈ ਸਾਲ ਸਮਾਨ ਵੇਚ ਗਿਆ, ਤੇਰੀ ਰੱਬ ਕੋਲੇ ਵੀਡੀਓ ਤੋਂ ਆਈ ਨਹੀਂ। ਤੂੰ ਗੱਲ ਤਾਂ ਸੁਣ ਵੀ ਉਹ ਕਹਿੰਦਾ ਰੱਬ ਕੋਲੇ ਤਾਂ ਵੀਡੀਓ ਆਈ ਨਹੀਂ ਇਹ ਸਾਲ ਵੀ ਤੇਰੀ ਵੀਡੀਓ ਤੂੰ ਕਹਿੰਦਾ ਨਹੀਂ, ਲੋਕ ਆਪੇ ਰੱਬ ਕਹਿੰਦਾ ਮੈਂ ਪਵਾਵਾਂ।
ਪਹਿਲਾਂ ਜਦੋਂ ਹੂੰ। ਅੱਛਾ ਜੀ।
ਗੱਲ ਸੁਣ ਲੈ, ਰੱਬ ਨੇ ਕਿਹਾ, ਮੈਂ ਕੀ ਕਿਹਾ ਮੇਰੀ ਵੀਡੀਓ ਪਾਓ।
ਹੂੰ। ਹੂੰ।
ਮੈਂ ਕਹਾ ਤਾਂ ਜੇ ਮੇਰਾ ਮਨ ਅੰਦਰੋਂ ਖਾਲੀ ਹੋਵੇ, ਮੇਰਾ ਮਨ ਇੱਕ ਵਰਗਾ ਰੱਬ ਨਾਲ ਲੱਗਿਆ, ਮੈਂ ਮਾਇਆ ਕੀ ਅੱਗ ਲਾਉਣੀ ਹੈ, ਮੇਰੇ ਰਾਜ ਨਹੀਂ ਮਰਾਦ ਨਹੀਂ ਆਏ ਪਾਉ, ਮੈਂ ਕੀ ਕਰਨਾ ਪੈਸਾ, ਮੈਂ ਰੱਬ ਨਾਲ ਪਿਆਰ ਕਰਦਾ ਵੀ ਰੱਬਾ ਇਹ ਕਿੱਥੋਂ ਮੈਥੋਂ ਕਿਸੇ ਦਾ ਬੁਰਾ ਨਾ ਕਰਾ, ਮੈਥੋਂ ਭਲਾ ਹੀ ਕਰਾ ਕੇ ਸੰਸਾਰ 'ਚ।
ਠੀਕ ਹੈ ਜੀ। ਬਾਪੂ ਜੀ, ਨਾਂ ਕੀ ਆ ਤੁਹਾਡਾ?
ਬਲਦੇਵ।
ਬਲਦੇਵ। ਤੇ ਇਹ ਇਹ ਜਿਹੜਾ ਲੱਕੜ ਦਾ ਕੰਮ, ਇਹ ਫਿਰ ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਕਰਦੇ?
ਬਾਈ ਸਾਲ ਹੋ ਗਏ ਹੁਣ, ਤੈਨੂੰ ਦੱਸੀ ਤਾਂ ਜਾਂਦਾ ਮਾਸਟਰਾਂ ਨੇ ਜਾਂਦੇ।
ਉਮਰ ਕਿੰਨੀ ਕੁ ਹੋਊ?
ਉਮਰ ਬਾਹਠ ਸਾਲ।
ਬਾਹਠ ਸਾਲ। ਠੀਕ ਹੈ। ਤੇ ਸਾਰਾ ਕੁਛ ਹੱਥੀਂ ਤਿਆਰ ਕਰਦੇ ਆ ਤੇ ਖੜਾਵਾਂ ਖੜੋ।
ਹੱਥੀਂ ਬਣਾ ਆ ਸਾਰਾ ਯਾਰ ਆ ਵੱਡੀਆਂ ਬੁੱਢੀਆਂ ਆ ਖੂਨ ਖੁੰਡਾ ਹੱਥੀਂ ਵੱਢੂੰਗਾ, ਸਾਰਾ ਹੱਥੀਂ ਬਣਾਉਂਗਾ, ਬਹੁਤ ਚੋਟੀ ਦਾ ਬਣਾਉ।
ਠੀਕ ਹੈ ਜੀ। ਆਹ ਜਿਹੜੇ ਖੁੰਡਾ,
ਹਾਂ ਬਣਾਉਣਾ ਹੈ ਪਿੱਤਲ ਦਾ ਬਣਾਉ ਸਾਰਾ।
ਇਹ ਸਾਰਾ ਪਿੱਤਲ ਦਾ? ਹੂੰ।
ਆਹ ਖੂਨ ਤੇ ਲੱਗਣਗੀਆਂ ਇਹ ਐ ਐ ਲੱਗਣਗੀਆਂ, ਕਿੱਲ ਪਾ ਗਿਆ।
ਕਿੱਲ ਲੱਗਣਗੇ ਜਿਵੇਂ ਉਹ ਕੋਕੇ। ਇਹ ਬਾਪੂ ਜੀ ਸਾਰਾ ਸਮਾਨ ਹੱਥੀਂ ਤਿਆਰ ਕਰਦੇ ਆ।
ਇਹ ਚਾਲੀ ਦਾ ਸਾਰਾ, ਬਾਕੀ ਇਹਦੇ ਚ ਆਹ ਐ ਲੱਗੂਗੀ ਇਹਦੇ ਨਾਲ, ਐ ਐ ਦੋਨੇ ਇਕੱਠੀਆਂ ਹੋ ਗਈਆਂ, ਇਹਦੇ ਮੂਹਰੇ ਆਹ ਪਊਗੀ ਐ, ਇਹਦੇ ਵਿੱਚ ਪਾ ਕੇ ਫਿਰ ਇੱਥੇ ਐ ਪੱਟੀਆਂ ਲੱਗਣਗੀਆਂ ਕਿੱਲ ਪਾ।
ਠੀਕ ਹੈ। ਠੀਕ ਹੈ ਜੀ।
ਬਹੁਤ ਮਿਹਨਤ,
ਠੀਕ ਹੈ ਜੀ। ਇਹ ਮਤਲਬ ਖੁੰਡਾ ਪੂਰਾ ਵਧੀਆ ਤਿਆਰ ਹੋਊਗਾ, ਐ ਟੌਪ ਦਾ।
ਉਹ ਚੋਟੀ ਦਾ ਟੌਪ ਦਾ ਜਿਹੜਾ ਦੁਨੀਆ 'ਚ ਬੰਦਾ ਬਣਾ ਸਕਦਾ,
ਹਾਂ, ਸਾਰਾ ਹੱਥੀਂ ਦੇ ਇੱਕ ਇੱਕ ਚੀਜ਼ ਤੁਸੀਂ ਲਾਓਗੇ ਚਿਣ ਚਿਣ ਕੇ।
ਗਿਣ ਕੇ ਤਿੰਨ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੰਡਿਆਏ ਬੈਠੇ ਆ। ਹੰਡਿਆਏ ਬਾਪੂ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ, ਬਲਦੇਵ ਸਿੰਘ ਜੀ। ਇਹ ਹੱਥੀਂ ਕਿਰਤ ਕਰਦੇ ਆ, ਹੱਥੀਂ ਇਹ ਲੱਕੜ ਦਾ ਸਾਰਾ ਸਮਾਨ ਤਿਆਰ ਕਰਦੇ ਆ। ਤੁਸੀਂ ਦੇਖੋ ਖੂੰਡੇ ਤੋਂ ਲੈ ਕੇ ਮਧਾਣੀਆਂ ਤੇ ਮਤਲਬ ਸਾਰਾ ਕੁਝ ਹੱਥੀਂ ਤਿਆਰ ਕਰਦੇ ਆ। ਤੇ ਬਾਪੂ ਜੀ ਤੋਂ ਤੁਰਿਆ ਵੀ ਨਹੀਂ ਜਾਂਦਾ ਹੈਗਾ। ਤੇ ਆਪਾਂ ਇਹਨਾਂ ਨਾਲ ਸਾਰਾ ਕੁਝ ਪੁੱਛਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਇਹ ਬਾਪੂ ਜੀ ਕਿਹੜੇ ਕਿਹੜੇ ਸੰਦ ਬਣਾਉਂਦੇ ਤੁਸੀਂ?
ਨੈਟ ਦੇਖਿਆ ਨਹੀਂ ਤੂੰ?
ਮੈਂ ਨੈੱਟ ਤੇ ਦੇਖਿਆ ਜੀ।
ਉਹ ਸਾਰਾ ਉਹਦੇ 'ਚ ਹੀ ਹੈ ਨੈਟ, ਕੱਲੀ ਕੱਲੀ ਚੀਜ਼।
ਮਤਲਬ ਤੇ ਇਹ ਚਲੋ ਇਹ ਸਾਰਾ ਲੱਕੜ ਦਾ ਸਮਾਨ ਤੁਸੀਂ ਬਣਾਉਂਦੇ ਹੋ, ਪਰ ਇਹ ਸਿੱਖਿਆ ਕਿਵੇਂ ਸੀ?
ਉਹ ਰੱਬ ਨੇ ਸਿਖਾਇਆ ਸੀ, ਆਪਾਂ ਕਿਸੇ ਨਾਲ ਲੱਗ ਕੇ ਨਹੀਂ ਸਿੱਖੇ।
ਅੱਛਾ।
ਹੈਂ, ਕਿਸੇ ਨੇ ਘੰਟਾ ਨਹੀਂ ਲਵਾ ਕੇ ਵੀ ਮੈਨੂੰ ਸਿਖਾ ਦੇ, ਮੈਨੂੰ ਦੱਸ ਦੇ।
ਹਾਂ, ਕੋਈ ਸ਼ਾਗਿਰਦ ਨਹੀਂ ਸੀ,
ਐ ਲੁੱਟ ਪਈਆ ਸਾਧ ਕਾਹਦਾ ਹੋਇਆ ਫਿਰ?
ਐਂ ਹੀ ਸਿੱਖ ਗਏ।
ਐਂ ਆਪ ਦੇ ਆਪ ਹੀ
ਆਹ ਖੜਾਵਾਂ ਬੁੱਬੂਆ ਦੇਖੀ ਕਿੰਨੀਆਂ ਘੈਂਟ ਆ, ਇੱਕ ਇੱਕ ਚੀਜ਼ ਬਣਾਈ ਆ।
ਨਾ। ਹਾਂ,
ਇਹ ਪਿੱਤਲ ਲਾਇਆ ਜੀ,
ਸਾਰਾ ਪਿੱਤਲ ਤਾਂਬਾ ਲੱਗਾ ਪਿਆ, ਉਹਦੇ ਥਾਪੀ ਬਣੀ ਦੇ ਕਿੰਨੀ ਘੈਂਟ।
ਉਹ ਥੱਪੀ,
ਆਹ ਘੋਟ ਨਹੀਂ ਦੇ ਹੁਣ ਆਹ ਗੱਡੀ ਧਰ
ਉਹ ਕੋੜ ਨਹੀਂ ਚੱਕੀ ਬੁੱਬੂ, ਕੋੜ ਨਹੀਂ ਚੱਕੀ ਦੇਖੀ।
ਇਹ ਇਹ ਸਾਗ ਘੋਟਣ ਵਾਲੀ ਹੈ,
ਆਹ ਬਾਪੂ ਜੀ ਕੀ ਆ?
ਇਹ ਗੱਡੀ ਧਰਨ ਵਾਲਾ, ਇਹ ਰਾਤ ਪੂਰੇ ਦਰਜੇ ਦਾ।
ਘੈਂਟ ਆ ਇਹ।
ਇਹ ਹੁਣ ਵਿਕ ਗਿਆ ਸੀ।
ਅੱਛਾ ਜੀ।
ਮੈਂ ਗੱਲ ਸੁਣੋ, ਬੰਦਾ ਹੁਣ ਆ ਗਿਆ, ਦੋ ਮਿੰਟ ਹੋ ਗਏ।
ਹਾਂ
ਬਾਬਾ ਜੀ ਵੀਡੀਓ ਦੇਖਿਆ, ਮੈਂ ਡੰਡਾ ਡੰਡਾ ਲੈ ਜਾ।
ਹਾਂ, ਡੰਡਾ ਦਿਓ।
ਮੈਂ ਕਿਹਾ ਡੰਡਾ ਲੈ ਜਾ।
ਹਾਂਜੀ।
ਸਾਡੀ ਗੱਲ ਹੋ ਗਈ, ਗੱਲ ਹੋ ਗਈ। ਕਹਿੰਦਾ ਬਾਪੂ ਮੈਂ ਪੈਸੇ ਨਹੀਂ ਚੱਕੇ ਘਰੋਂ।
ਹੂੰ
ਮੈਂ ਕਿਹਾ ਮੈਥੋਂ ਪੈਸੇ ਹੋਰ ਲੈ ਲੈ, ਹਜ਼ਾਰ ਰੁਪਇਆ ਲੈ ਡੰਡਾ ਲੈ ਜਾ। ਮੇਰੇ ਪੈਸੇ ਤਾਂ ਗੱਡੀ ਤੇ ਰਿੰਗਦੇ ਆਉਣਗੇ। ਮੈਂ ਤੈਨੂੰ ਤਾਂ ਨਾ ਚੁਕਾਵਾਂ ਜੇ ਮੇਰਾ ਅੰਦਰੋਂ ਮਨ ਖਾਲੀ ਹੋਵੇ। ਮੈਂ ਕਹਿੰਦਾ ਪੈਸੇ ਧਾਰੇ ਇੱਥੇ ਤੈਨੂੰ, ਮੈਂ ਮੈਂ ਤੈਨੂੰ ਹਜ਼ਾਰ ਹੋਰ ਕਿਉਂ ਦਿੰਦਾ ਵੀ?
ਹੂੰ
ਨਾ ਤੂੰ ਡੰਡਾ ਲੈ ਜਾ, ਨਾ ਮੈਥੋਂ ਹਜ਼ਾਰ ਰੁਪਇਆ ਧਾਰਾ ਲੈ ਜਾ। ਪੈਰ ਹੀ ਪੈਰ ਪੂਜ ਗਿਆ। ਕਹਿੰਦਾ ਮੈਂ ਦੁਨੀਆ,
ਤੁਹਾਨੂੰ ਬਾਪੂ ਜੀ ਪੈਸਿਆਂ ਦੀ ਲੋੜ ਨਹੀਂ ਫਿਰ?
ਮੈਂ ਕੀ ਕਰਨਾ ਪੈਸਾ ਯਾਰ, ਮੈਂ ਮੁੰਡਾ ਵਿਆਹੁਣਾ ਹੈ। ਜਦੋਂ ਮੈਂ ਪੈਸਾ ਲੈਣ ਲੱਗ ਗਿਆ, ਮੇਰੀ ਕਲਾ ਰੱਬ ਮੇਰੇ ਨਾਲ ਰੁੱਸ ਜੂ, ਮੇਰੀ ਦੁਕਾਨਦਾਰੀ ਬਣ ਜੂਗੀ।
ਸਹੀ ਗੱਲ ਹੈ ਜੀ। ਇਹ ਇਹਦਾ ਕੋਈ ਵੀ ਚੀਜ਼ ਆਪਾਂ ਬਣਾਉਣੇ ਸ਼ੌਂਕ ਨਾਲ, ਤੁਸੀਂ ਉਹਦਾ ਫਿਰ ਲਾਗਤ ਹੀ ਲੈਂਦੇ।
ਮੈਂ ਉਹਦਾ ਪੈਸਾ ਨਜਾਇਜ਼ ਨਹੀਂ ਲੈਂਦਾ। ਹੁਣ ਕੱਲ੍ਹ ਤੈਨੂੰ ਮੈਂ ਗੱਲ ਦੱਸਾਂ ਕੀ ਹੋਈ ਹੈ।
ਹਾਂਜੀ ਹਾਂਜੀ।
ਜਦੋਂ ਰੱਸੇ ਪਈ ਵੀ ਸੀ, ਮੈਂ ਰੱਬ ਨੂੰ ਕਿਹਾ, ਮੈਂ ਕਿਹਾ ਰੱਬਾ, ਪਿਆਰਿਆਂ ਦੇ ਤੂੰ ਘੱਟ, ਮੈਂ ਕਿਹਾ ਰੱਬਾ ਇਹ ਸਮਾਨ ਘਰੇ ਜਾਂਦਾ ਅੱਜ, ਇਹਦਾ ਹੱਲ ਤੂੰ ਕਰ ਵਿਕਣ ਦਾ।
ਹੂੰ ਹਾਂਜੀ। ਹੂੰ ਅੱਛਾ ਜੀ।
ਰੱਬ ਕਹਿੰਦਾ ਘਰੇ ਨਹੀਂ ਜਾਂਦਾ। ਕਹਿੰਦਾ ਹੋਰ ਕੀ, ਫਿਰ ਤੂੰ ਐਂ ਕਰ, ਕਹਿੰਦਾ ਇਹਨੂੰ ਚੱਕ ਕੇ ਪਰੇ ਸੜਕ ਤੇ ਲੈ ਜਾ। ਉਹ ਮੈਂ ਟੈਂਪੂ ਵਾਲੇ ਨੂੰ ਕਿਹਾ, ਮੈਂ ਕਿਹਾ ਸੜਕ ਤੇ ਲਾ ਦੇ, ਜਿੱਧਰ ਕੋਈ ਜਾਵੇ ਬਣਾ, ਦਿਸੇ ਹੀ ਨਾ, ਲੰਘ ਹੀ ਨਾ ਹੋਵੇ ਉੱਥੋਂ ਦੀ, ਉੱਥੇ ਸਮਾਨ ਢੇਰੀ ਲਾ ਦੇ। ਉਹ ਦੁਕਾਨਦਾਰੀ ਸੀ ਕੱਪੜੇ ਦੀ ਕਰਦੀ ਸੀ, ਜਿਵੇਂ ਮੇਰੀ ਆਹ ਧੀ ਬੈਠੀ ਹੈ।
ਹਾਂਜੀ।
ਉਹ ਬਾਹਰ ਉਹਦੇ ਘਰ ਵਾਲਾ ਨਿਕਲਿਆ ਆ ਕੱਲ੍ਹ, ਉਹ ਧੀ ਨਿਕਲਿਆ, ਉਹ ਮੈਨੂੰ ਕਹਿੰਦੀ ਬਾਪੂ ਮੈਂ ਵੀਡੀਓ ਦੇਖੀ ਆ, ਤੂੰ ਸਾਡੇ ਘਰੇ ਚੱਲ।
ਅੱਛਾ ਜੀ।
ਮੈਂ ਵੀਡੀਓ ਦੇਖ ਕੇ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ। ਕਹਿੰਦੀ ਬਾਪੂ ਫਿਰ ਐਂ ਕਰ, ਆਹ ਨਵੀਂ ਬੋਰੀ ਮੈਂ ਲਿਆਉਣੀ ਅੰਦਰੋਂ, ਇਹਦੇ ਉੱਤੇ ਧਰ, ਵੀ ਇਹ ਤਾਂ ਹੁਣ ਸੜੀ ਪਈ ਆ ਬੋਰੀ, ਵੀ ਇਹਤੇ ਧਰ।
ਅੱਛਾ। ਹੂੰ।
ਹੁਣ ਦੱਸਦਾ ਰੋਹੀ ਚ ਦੱਸਦਾ ਵੀ ਕਲਾ ਸਾਧ ਦੀ ਕੀ ਹੁੰਦੀ ਹੈ। ਉੱਥੇ ਰੋਹੀ ਚ ਡਾਕਟਰ ਆ ਗਿਆ।
ਹੂੰ।
ਡਾਕਟਰ ਕਹਿੰਦਾ ਬਾਪੂ ਜੀ ਮੈਂ ਦੇਖਿਆ ਵੀਡੀਓ, ਮੈਂ ਰਿਸ਼ਤੇਦਾਰੀ 'ਚ ਤੁਹਾਡਾ ਖੁੰਡਾ ਲੈਣ ਆਇਆ।
ਠੀਕ।
ਮੈਨੂੰ ਕਹਿੰਦਾ ਇਹਦਾ ਰੇਟ ਦੱਸ, ਇਹ ਮੇਰਾ ਹੋ ਗਿਆ, ਇਹਨੂੰ ਪਰੇ ਕਰ ਦੇ। ਮੈਂ ਕਿਹਾ ਪੰਜ ਹਜ਼ਾਰ ਰੁਪਏ ਦਾ।
ਹੂੰ। ਠੀਕ ਹੈ ਜੀ।
ਕਹਿੰਦਾ ਮੈਂ ਬਾਪੂ ਪੰਜ ਹਜ਼ਾਰ ਹੀ ਦਿਓ, ਮੈਂ ਫੋਨ ਲਾਉਣਾ ਰਿਸ਼ਤੇਦਾਰੀ 'ਚ ਵੀ ਆ ਜਾ, ਮੈਂ ਖਰੀਦ ਲਿਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਫੋਨ ਲਾਤਾ, ਉਹ ਬੰਦਾ ਆ ਗਿਆ। ਉਹ ਹੁਣ ਮੈਨੂੰ ਨਹੀਂ ਸੀ ਪਤਾ ਵੀ ਡਾਕਟਰ ਨਾਲ ਆਊ, ਫਿਰ ਤਾਂ ਪੰਜ ਹਜ਼ਾਰ ਮਿਲ ਜਾਂਦਾ। ਗੱਲ ਸੁਣ, ਉਹ ਬੰਦੇ ਨੂੰ ਕਿਸੇ ਨੂੰ ਹੋਰ ਲਿਆਇਆ।
ਹੂੰ।
ਜਦੋਂ ਹੋਰ ਬੰਦੇ ਨੂੰ, ਉਹਦੇ ਨਾਲ ਮੇਰਾ ਘਰ ਵਾਲਾ ਕੰਮ ਸੀ।
ਹੂੰ।
ਮੈਨੂੰ ਕਹਿੰਦਾ ਬਾਬਾ ਬੰਦੇ ਨੂੰ ਖੁੰਡਾ ਦਵਾਉਣਾ, ਮੈਨੂੰ ਕੀ ਪਤਾ ਵੀ ਉਹ ਬੰਦੇ ਨੂੰ ਫੋਨ ਲਾਇਆ ਉਹ ਆ ਇਹ।
ਹੂੰ।
ਕਹਿੰਦਾ ਜੇ ਪੈਸੇ ਦੱਸ। ਮੈਂ ਕਿਹਾ ਬਾਈ ਸੌ ਰੁਪਏ।
ਅੱਛਾ ਜੀ।
ਕਹਿੰਦਾ ਬਾਪੂ ਮੈਂ ਪੈਸੇ ਕਢਾ ਕੇ ਲਿਆਉਂਗਾ ਬਾਈ ਸੌ ਰੁਪਏ, ਇਹ ਖੁੰਡਾ ਪਰੇ ਲਾ ਦੇ, ਕੱਲ੍ਹ ਦੀ ਗੱਲ ਆ।
ਹੂੰ।
ਉਹਨੇ ਜਾ ਕੇ ਪੈਸੇ ਕਢਾ ਕੇ ਡਾਕਟਰ ਨੂੰ ਫੜਾ ਤੇ।
ਹੂੰ।
ਉਹ ਡਾਕਟਰ ਦੇ ਨਾਲ ਆਇਆ ਕੱਲ੍ਹ, ਕਹਿੰਦਾ ਬਾਬਾ ਜੀ ਇਹ ਕੀ ਕਰਤਾ ਤੂੰ? ਤੇ ਹੁਣ ਮੈਂ ਤੈਨੂੰ ਕਹਿ ਨਹੀਂ ਸਕਦਾ, ਡਰਦਾ ਤੇਥੋਂ।
ਹੂੰ। ਹੂੰ।
ਕਹਿੰਦਾ ਮੈਂ ਪੰਜ ਹਜ਼ਾਰ ਰੁਪਈਆ ਦਿੰਦਾ ਸੀ ਤੈਨੂੰ, ਤੂੰ ਇਹ ਬਾਈ ਸੌ ਫੜ ਲਿਆ ਮੈਥੋਂ।
ਹੂੰ। ਫਿਰ?
ਮੈਨੂੰ ਕਹਿੰਦਾ ਹੁਣ ਇਹ ਬਾਈ ਸੌ ਹੀ ਫੜ ਲਿਆ ਤੂੰ, ਮੈਂ ਤੈਨੂੰ ਪੰਜ ਹਜ਼ਾਰ ਤੜਕੇ ਪੱਕਾ ਕਰਿਆ ਵੀ ਮੇਰਾ ਹੋ ਗਿਆ ਪੰਜ ਹਜ਼ਾਰ ਦਾ।
ਹੂੰ।
ਮੈਂ ਕਿਹਾ ਹੁਣ ਇਹ ਸਾਧ ਨਹੀਂ ਮੁੱਕਰਦੇ, ਹੁਣ ਤਾਂ ਡਾਕਟਰ ਸਾਹਿਬ ਤੇਥੋਂ ਬਾਈ ਸੌ ਹੀ ਲਓ।
ਹੂੰ।
ਜਦੋਂ ਮੈਂ ਥੁੱਕ ਕੇ ਦੁਬਾਰੇ ਚੱਟ ਲਿਆ, ਮੈਂ ਸਾਧ ਨਹੀਂ, ਮੈਂ ਹੋਰ ਪਾਸੇ ਹੁਣ।
ਹੂੰ।
ਵਾਲੀ ਸਾਧ ਪਤਾ ਕਿੰਨਾ ਇਕੱਠ ਹੁੰਦਾ ਮੇਰੇ ਪਾਂਚ ਕਮਨੀ, ਮੇਰੇ ਪਾਂਚ ਕੋ ਗੁਰਦੁਆਰਾ, ਉੱਥੇ ਮੈਨੂੰ ਉਹ ਢੰਗਾਂ ਦਾ ਗੁਰਦੁਆਰਿਆਂ ਦਾ ਸਾਰਾ ਚਾਨਣ ਮੇਰੇ ਅੱਖੀਂ ਦੇਖਿਆ ਵਾ ਵੀ ਇੱਥੇ ਆਹ ਭੈੜ ਸੀ, ਇੱਥੇ ਆਹ ਭੈੜ ਸੀ।
ਹਾਂਜੀ, ਬਹੁਤ। ਹੂੰ। ਠੀਕ ਹੈ ਜੀ।
ਹੁਣ ਪਤਾ ਉੱਥੇ ਦੁਨੀਆ ਉੱਥੇ ਕਿਉਂ ਬਾਹਲੀ ਜਾਂਦੀ ਹੈ?
ਹਾਂਜੀ।
ਦੁਨੀਆ ਰੱਬ ਨੇ ਸਾਜ ਦਿੱਤੀ ਬਾਹਲੀ, ਮੋਹ ਪਿਆਰ ਗਿਆ ਟੁੱਟ।
ਠੀਕ ਹੈ ਜੀ। ਹੂੰ।
ਭਾਈ ਨੂੰ ਭਾਈ ਨਹੀਂ ਕਹਿੰਦਾ ਕੋਈ, ਪਿਓ ਨੂੰ ਪਿਓ ਨਹੀਂ ਕਹਿੰਦਾ, ਭੈਣ ਨੂੰ ਭੈਣ ਨਹੀਂ ਕਹਿੰਦਾ। ਉਹ ਦੁਨੀਆ ਕੀ ਕਰਦੀ ਹੈ, ਮਨ ਹੋ ਗਏ ਅੰਦਰੋਂ ਹੌਲੇ ਖਾਲੀ।
ਹਾਂਜੀ।
ਉਹ ਖਾਲੀ ਹੋਏ ਉੱਥੇ ਮੱਥਾ ਟੇਕਦਾ ਵੀ ਰੱਬਾ ਇੱਥੇ ਗੁਰਦੁਆਰਾ ਸੁਧਾਰ ਕਰਦੇ ਤੂੰ।
ਮਨ ਖਾਲੀ ਹੋਵੇ।
ਉਹ ਮਨ ਖਾਲੀ ਹੈ, ਤੂੰ ਸਾਧ ਤੋਂ ਪੁੱਛ ਚੱਲ, ਮੈਨੂੰ ਨਸ਼ਾ ਆਈ ਜਾਂਦਾ ਰੱਬ ਦਾ।
ਮੈਨੂੰ ਫੁੱਲ ਬਟਾ ਕਿਲੋ ਫੀਮ ਦਾ ਨਸ਼ਾ ਹੈ ਹੁਣ ਗੱਲਾਂ 'ਚ। ਉਹ ਕੀ ਮਤਲਬ ਕਰਦਾ, ਉਹ ਕਹਿੰਦਾ ਉਹ ਇੱਥੇ ਗੇੜੇ ਦੇ ਹੀ ਜਾਂਦੇ ਆ ਵੀ ਮੈਂ ਉਹਨਾਂ ਨੂੰ ਪੈਦਾ ਕੀਤਾ ਸੀ, ਸੰਸਾਰ ਦਿਖਾਈ ਸੀ ਵੀ ਕਿੰਨੇ ਘਰਦਿਆਂ ਦੇ ਕਿੰਨੇ ਰੂਹ ਬਣਾ ਕੇ ਤੇਰੇ ਨਾਲ ਘਾੜੀ ਆ, ਤੇ ਹੁਣ ਮੈਨੂੰ ਕਿਉਂ ਉਹਨੇ ਨੁਕਸ ਪਾਇਆ ਲੱਤ 'ਚ?
ਹੂੰ। ਤੁਹਾਡਾ ਹਾਂ ਹੈ।
ਉਹਨੇ ਲਿੰਕ ਨਹੀਂ ਲਾਇਆ ਵੀ ਤੈਨੂੰ ਸਾਧ ਬਣਾ ਦੇਣਾ, ਤੈਨੂੰ ਜੇ ਮੈਂ ਪੂਰਾ ਕਰਤਾ ਤੇਰਾ ਵਿਆਹ ਹੋ ਜੂ,
ਹੂੰ। ਹੂੰ।
ਵੀ ਹੁਣ ਤੈਨੂੰ ਐ ਕਿਸੇ ਨੇ ਕਰਨਾ ਨਹੀਂ, ਤੇਰੀ ਕਲਾ ਤੇਰੇ ਕੋਲ ਇੰਨੀ ਆਊਗੀ ਅਮਰੀਕਾ ਕੈਨੇਡਾ ਦੇ ਲੋਕ ਤੇਥੋਂ ਸਾਂਭੇ ਨਹੀਂ ਜਾਣੀਆਂ ਬੁੜੀਆਂ।
ਕਲਾ ਦਿੱਤੀ ਪ੍ਰਮਾਤਮਾ ਨੇ।
ਬਹੁਤ ਤਕੜੀ ਦਿੱਤੀ ਵੀ ਹੈ।
ਤੇ ਇਹ ਬਾਪੂ ਜੀ ਸਮਾਨ ਫਿਰ ਤੁਹਾਡਾ ਇੱਥੋਂ ਹੀ ਵਿਕਦਾ?
ਅਮਰੀ ਇੱਥੇ ਹੁਣ ਨੈੱਟ ਤੇ ਬਾਹਲਾ ਵਿਕਣ ਲੱਗ ਗਿਆ, ਸਾਲ ਹੋ ਗਿਆ ਨੈੱਟ ਪਾਏ।
ਅੱਛਾ ਜੀ, ਇੱਥੇ ਹੀ ਵਿਕਦਾ।
ਹੁਣ
ਵੈਸੇ ਤੁਸੀਂ ਕਹਿੰਦੇ ਮਸਤੂਆਣੇ ਵੀ ਜਾਂਦੇ?
ਕੱਲ੍ਹ ਜਦ ਫਿਰ ਮੇਰੇ ਪੁਰਾਣੇ ਗਾਹਕ ਖਰਾਬ ਹੁੰਦੇ ਆ, ਉੱਥੇ ਕੱਲ੍ਹ ਜਾ ਕੇ ਤਾਂ ਆਇਆ।
ਅੱਛਾ, ਉੱਥੇ ਸਮਾਨ ਤੁਸੀਂ ਇਹ ਲੈ ਕੇ ਜਾਂਦੇ ਫਿਰ?
ਉੱਥੇ ਜਾਂਦਾ ਹੈ। ਹੁਣ ਉੱਥੇ ਜਿਹੜੇ ਬਾਈ ਸਾਲ ਦਾ ਮੈਂ ਜਾਣਾ ਹੈ, ਜੇ ਮੈਂ ਉੱਥੋਂ ਹਟ ਗਿਆ ਮੇਰੇ ਗਾਹਕ ਟੁੱਟ ਜਾਣਗੇ।
ਹਾਂਜੀ। ਤੁਹਾਡੇ ਗਾਹਕ ਉਹ ਉਹ ਉਡੀਕਦੇ ਹੋਣੇ ਤੁਹਾਨੂੰ।
ਉਹ ਉਡੀਕਦੇ ਆ ਮੈਨੂੰ। ਹੁਣ ਕੱਲ੍ਹ ਬੰਦਾ ਇੱਕ ਉਡੀਕਦਾ ਸੀ, ਉਹਦੇ ਘਰਦਿਆਂ ਨੇ ਕਿਹਾ ਵੀ ਜਾਈਂ ਬਾਬੇ ਕੋਲ।
ਹੂੰ। ਅੱਛਾ ਜੀ। ਹੂੰ।
ਉਹ ਕਹਿੰਦਾ ਬਾਬਾ ਤੂੰ ਧਿਆਇਆ ਨਹੀਂ, ਮੈਨੂੰ ਦੋ ਤਿੰਨ ਘੰਟੇ ਹੋ ਗਏ, ਉਹ ਅੱਡੇ ਤੇ ਕਿਉਂ ਨਹੀਂ ਬੈਠਾ ਤੂੰ ਅੱਜ?
ਅੱਛਾ ਜੀ।
ਮੈਂ ਕਿਹਾ ਮੇਰੇ ਉੱਥੇ ਰੱਸੇ ਪਾਏ ਪਏ ਲੰਘਾ ਹੈਗਾ? ਕਹਿੰਦਾ ਨਾ।
ਹਾਂ ਹਾਂ।
ਕਹਿੰਦਾ ਮੈਨੂੰ ਘਰਦਿਆਂ ਨੇ ਕਿਹਾ ਇੱਕ ਤਾਂ ਕੋਠ ਨਹੀਂ ਦੇ ਦੇ, ਇੱਕ ਇੱਕ ਮੈਨੂੰ ਦੇ ਦੇ ਰੋਟੀ ਵਾਲਾ ਬੇਲਣਾ, ਇੱਕ ਦੇ ਦੇ ਮੈਨੂੰ ਮਿਰਚਾਂ ਰਗੜਨ ਵਾਲਾ ਘੋਟਾ।
ਅੱਛਾ ਜੀ। ਹਾਂਜੀ। ਠੀਕ ਹੈ।
ਮੈਂ ਕਿਹਾ ਇਹ ਦੋ ਚੀਜ਼ਾਂ ਤਾਂ ਅੱਜ ਹੈਗੀਆਂ ਮੇਰੇ ਕੋਲ, ਪਰ ਮਿਰਚਾਂ ਵਾਲਾ ਘੋਟਾ ਗਾਹਾਂ ਵਾਲੇ ਮਹੀਨੇ ਲਿਆਉ।
ਠੀਕ ਹੈ ਜੀ। ਠੀਕ ਹੈ। ਤੇ ਇਹ ਬਾਪੂ ਜੀ ਸਮਾਨ ਕਿਵੇਂ ਚੱਕ ਕੇ ਲੈ ਕੇ ਜਾਂਦੇ?
ਗੱਡੀ ਆਉਂਦੀ ਹੈ, ਕਿਰਾਏ 'ਤੇ ਹੁੰਦੀ ਹੈ।
ਅੱਛਾ।
ਹੁਣ ਹੁਣ
ਅੱਛਾ, ਗੱਡੀ ਦੇ ਵਿੱਚ ਜਾਂਦੇ ਤੁਸੀਂ। ਚਲੋ ਵਧੀਆ ਜੀ।
ਉਹ ਹੁਣ ਅੱਠ ਸੌ ਰੁਪਈਆ ਤਾਂ ਲਊ ਪੁੰਨਿਆਂ 'ਤੇ। ਹੁਣ ਕੱਲ੍ਹ ਜੇ ਇੱਥੇ ਮੈਂ ਜਾ ਕੇ ਆਇਆ ਮਸਤੂਆਂ ਨੇ, ਇੱਥੇ ਸਾਢੇ ਛੇ ਸੌ।
ਹਾਂਜੀ। ਸਾਢੇ ਛੇ ਸੌ, ਠੀਕ ਹੈ। ਤੇ ਸ
ਪਰ ਮੇਰਾ ਸਮਾਨ ਹੀ ਘੰਟੇ ਦਾ ਹੁੰਦਾ ਹੈ
ਤੁਹਾਡਾ ਹਾਂ ਦੋ ਤਿੰਨ ਘੰਟੇ, ਘੰਟੇ ਦੋ ਘੰਟੇ।
ਹਨਾ, ਦੋ ਘੰਟੇ ਵੱਧ ਤੋਂ ਵੱਧ।
ਅੱਛਾ ਜੀ। ਇੱਥੋਂ ਵੀ ਬਹੁਤ ਆਉਂਦੇ ਹੋਣੇ ਗਾਹਕ?
ਉੱਥੇ ਫੁੱਲ ਬਟਾ ਫੁੱਲ।
ਠੀਕ ਹੈ।
ਇਸਨੇ ਅਮਰੀਕਾ ਕੈਨੇਡਾ ਤੋਂ ਆਉਂਦੇ ਆ।
ਅਮਰੀਕਾ ਕੈਨੇਡਾ ਤੋਂ ਫੋਨ ਆਉਂਦੇ ਜੀ?
ਹਾਂ, ਹੁਣ ਕੋ ਗੱਡੀਆਂ ਆਉਂਦੀਆਂ ਘਰੇ, ਮੇਰੇ ਕੋਲ ਆਪ ਆਉਂਦੇ ਆ ਬੰਦੇ, ਬੁੜੀਆਂ, ਉਹ ਸਾਰਾ ਲੈ ਜਾਂਦੇ।
ਅੱਛਾ। ਤੇ ਉਹ ਫਿਰ ਸਮਾਨ ਜਿਵੇਂ ਆਹ ਆਹ ਕਿੰਨੇ ਦਾ ਵੈਸੇ, ਇਹਦਾ ਰੇਟ ਕੀ ਰੱਖਿਆ?
ਉਹਦਾ ਦੋ ਹਜ਼ਾਰ ਰੁਪਏ ਦੇ ਦੇਣਗੇ
ਹਾਂ, ਉਹ ਤਾਂ ਜੋ ਤੁਸੀਂ ਮੰਗੋਗੇ ਦਿਓਗੇ।
ਪਰ ਉਹ ਤਾਂ ਜਿੰਨੇ ਮਰਜ਼ੀ ਕਹਿ ਲਿਆ ਮੈਂ, ਪਰ ਮੈਂ ਲੈਂਦਾ ਨਹੀਂ, ਮੈਂ ਜ਼ੁਲਮ ਨਹੀਂ ਕਮਾਉਂਦਾ।
ਹਾਂਜੀ। ਠੀਕ ਹੈ।
ਮੈਂ ਜੈ ਹਰ ਇੱਕ ਚੀਜ਼ ਦਾ ਜਾਇਜ਼ ਰੇਟ।
ਤੁਸੀਂ ਜਾਇਜ਼ ਰੇਟ ਹਰੇਕ ਚੀਜ਼ ਦਾ।
ਮੈਂ ਨਜਾਇਜ਼ ਪੈਸਾ ਖਾ ਕੇ, ਮੈਨੂੰ ਤਾਂ ਲੋਕ ਹੀ ਖਾਣਗੇ ਜੇ ਮੈਂ ਕਿਤੋਂ ਠੱਗੀ ਮਾਰ ਕੇ ਲਊਂਗਾ।
ਸਹੀ ਗੱਲ ਹੈ।
ਮੇਰੇ ਕੰਮ ਤਾਂ ਆਉਂਦੇ ਨਹੀਂ ਪੈਸੇ ਉਹ।
ਇਹ ਬਾਪੂ ਜੀ ਇਹਦਾ ਕੀ ਰੇਟ ਹੋਊ? ਇਹ ਸ਼ੌਂਕ ਨਾਲ ਬਣਿਆ।
ਆ ਬਹੁਤ ਸਕੂਨ ਬਣਾਇਆ ਹੋਇਆ ਇਹ।
ਮੈਂ ਕਹਿੰਦਾ ਇਹਦੇ ਚ ਕੋਕੇ ਕਿੰਨੇ ਲੱਗੇ?
ਤੂੰ ਕਰ ਉਹਦੇ ਖੜਤਾ ਜਾ ਇੱਧਰ ਚਾ, ਇੱਥੋਂ ਦੇਖ।
ਹੂੰ। ਆਹ ਦੇਖੋ।
ਇਹ ਪਤਾ ਕੱਲ ਕੀ ਕਰਕੇ ਆਇਆ, ਇਹ ਹੁਣ ਵੀ ਕਰ ਗਿਆ,
ਹੂੰ। ਹਾਂਜੀ।
ਇਹ ਹੁਣ ਵੀ ਕਲਾ ਕਰ ਗਿਆ। ਤੈਨੂੰ ਦੱਸਦਾ, ਇਹਦੀ ਗੱਲ ਤੈਨੂੰ ਡੰਡੇ ਦੀ ਸੁਣਾ ਦੇਣਾ, ਆ ਰੱਬ ਦੀ ਸਹੁੰ ਹੈ।
ਹਾਂਜੀ।
ਹਾਂਜੀ।
ਇਹ ਡੰਡੇ ਦੀ ਕਲਾ ਸੁਣਾਉ। ਇੱਕ ਬੱਚਾ ਸੀ, ਸੱਤ ਕੁ ਸਾਲ ਦਾ।
ਹਾਂਜੀ। ਅੱਛਾ ਜੀ। ਠੀਕ ਹੈ।
ਉਹ ਬੱਚੇ ਨੇ, ਉਹਦੇ ਪਿਓ ਨੇ ਮੈਨੂੰ ਖੜਾਵਾਂ ਨੂੰ ਕਹਿਤਾ
ਅੱਛਾ ਜੀ।
ਵੀ ਬਾਬਾ ਖੜਾਵਾਂ ਬਣਾ ਕੇ ਲਿਆ। ਮੈਂ ਖੜਾਵਾਂ ਬਣਾ ਕੇ ਲੈ ਗਿਆ।
ਹੂੰ।
ਉਹਨੇ ਲੈ ਲਈ, ਮੈਨੂੰ ਕਹਿੰਦਾ ਇਹਦਾ ਬਾਪੂ ਪੈਸੇ ਦੱਸ।
ਹੂੰ।
ਮੈਂ ਕਿਹਾ ਦੋ ਸੌ ਰੁਪਈਏ।
ਅੱਛਾ ਜੀ।
ਉਹਨੇ ਮੈਨੂੰ ਦੋ ਸੌ ਫੜਾਤਾ, ਮੈਂ ਖੜਾਵਾਂ ਫੜਾ ਤੀ।
ਹੂੰ।
ਬਾਅਦ ਚ ਮੈਨੂੰ ਕਹਿੰਦਾ ਬਾਪੂ ਮੈਂ ਸਰੋਪਾ ਦੇਣਾ ਤੁਹਾਨੂੰ, ਆਹ ਸੱਤ ਸੌ ਰੁਪਈਆ ਹੋਰ ਲੈ।
ਹੂੰ। ਹੂੰ।
ਉਹ ਮੈਂ ਕਿਹਾ ਮੈਨੂੰ ਕੀ ਲਾਲਚ ਦਿੰਦਾ ਹੈ ਸੱਤ ਸੌ, ਮੈਂ ਨਹੀਂ ਲੈਣਾ।
ਹੂੰ।
ਮੈਂ ਆਪਦੇ ਕੰਮ ਦੇ ਪੈਸੇ ਲੈ ਲਏ ਦੋ ਸੌ, ਮੈਂ ਸੱਤ ਸੌ ਮੈਨੂੰ ਦਿਖਾ ਨਾ, ਕਿੰਨੀਆਂ ਮਿੰਨਤਾਂ ਕਰੀ ਜਾ, ਮੈਂ ਲੈਣਾ ਨੀ।
ਠੀਕ ਹੈ ਜੀ।
ਫਿਰ ਉਹ ਬੱਚਾ ਕੀ ਕਹਿੰਦਾ, ਕਹਿੰਦਾ ਬਾਪੂ ਆਹ ਡੰਡਾ ਲੈਣਾ ਮੈਂ।
<laughs> ਅੱਛਾ।
ਉਹ ਬੱਚਾ ਬੋਲਿਆ,
ਉਹ ਉਹਨੇ ਦੇਖ ਲਿਆ ਹੋਣਾ।
ਉਹ ਐ ਕੰਧ ਨਾਲ ਤਾਂ ਲਾਇਆ ਖੜੀ, ਬੱਚਾ ਕੋਲੇ ਦਾ ਖੜਾ ਹੈ।
ਹਾਂ ਹਾਂ, ਕਹਿੰਦਾ ਮੈਂ ਡੰਡਾ ਲੈਣਾ ਹੈ।
ਹਾਂ, ਕਹਿੰਦਾ ਮੈਂ ਡੰਡਾ ਲੈਣਾ।
ਹਾਂ।
ਮੈਨੂੰ ਕਹਿੰਦਾ ਬਾਪੂ ਇਹ ਕਿੰਨੇ ਪੈਸੇ ਦਾ?
ਅੱਛਾ ਜੀ।
ਮੈਂ ਕਿਹਾ ਪੰਜ ਸੌ ਰੁਪਈਏ ਦਾ।
ਅੱਛਾ ਜੀ।
ਉਹਨੇ ਬੱਚੇ ਨੇ ਪੈਂਟ 'ਚ ਹੱਥ ਮਾਰਿਆ, ਮੈਨੂੰ ਪੰਜ ਸੌ ਕੱਢ ਕੇ ਫੜਾ ਦਿੱਤਾ।
ਠੀਕ ਹੈ ਜੀ।
ਹੁਣ ਉੱਥੇ ਮੈਨੂੰ ਪਤਾ ਨਹੀਂ ਸੀ ਵੀ ਉਹਨਾਂ ਦੇ ਪਿੰਡ ਦੀਆਂ ਬੁੱਢੀਆਂ ਮੇਰੇ ਕੋਲ ਚਾਲੀ ਚਾਲੀ ਬੈਠੀਆਂ ਸੀ ਵੀ ਪਿੰਡ ਉਹੀ ਹੈ ਵੀ ਜਿਹੜੇ ਬੱਚੇ ਨੇ ਡੰਡਾ ਲਿਆ।
ਹਾਂ।
ਇਹ ਅਗਲੇ ਮਹੀਨੇ ਗੱਲ ਉਗੜੀ ਸਾਡੀ, ਦੋ ਮਹੀਨੇ ਢਾਈ ਮਹੀਨੇ ਮਗਰੋਂ ਗੱਲ ਇਹ ਡੰਡੇ ਦੀ ਉਗੜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਡੰਡੇ ਦੀ ਗੱਲ ਮੈਨੂੰ ਦੱਸਣ ਆਈਆਂ, ਕਹਿੰਦੀ ਬਾਪੂ ਜਿਹੜਾ ਉਹ ਡੰਡਾ ਸਾਡੇ ਸਾਹਮਣੇ ਬੱਚਾ ਲੈ ਕੇ ਗਿਆ ਸੀ ਨਾ, ਉਹ ਡੰਡੇ ਦੀ ਗੱਲ ਦੱਸਾਂ ਸਾਨੂੰ, ਉਹਦੇ ਘਰੇ ਕੀ ਕਰਦਾ ਉਹ ਡੰਡੇ ਦਾ?
ਠੀਕ ਹੈ ਜੀ। ਹਾਂ। ਹਾਂਜੀ। ਹਾਂਜੀ।
ਕਹਿੰਦੀ ਕੋਠੇ ਤੇ ਐਂ ਘਕਾਉਂਦਾ ਉਹਨੂੰ, ਤਾਂ ਚੜ੍ਹ ਜਾਂਦਾ, ਕਹਿੰਦੀ ਐਂ ਘਕਾ ਦਿੰਦਾ ਉਹ ਬੱਚਾ ਉਹੀ ਸਾਹਮਣੇ।
ਅੱਛਾ। ਹਾਂ। ਅੱਛਾ, ਬੱਚਾ ਉਹ। ਹਾਂਜੀ।
ਇਹ ਡੰਡੇ ਤੇਰਾ ਹੱਥ 'ਚ ਹੁੰਦਾ। ਇਹ ਗੱਲ ਗੱਲ ਤੋਂ ਅੱਜ ਤੋਂ ਅਠਾਰਾਂ ਸਾਲ ਦੀ ਗੱਲ ਹੈ।
ਹਾਂ। ਅੱਛਾ ਜੀ, ਪੁਰਾਣੀ ਗੱਲ ਹੈ ਇਹ।
ਹਾਂ ਹਾਂ, ਉਹ ਮੈਥੋਂ ਡੰਡਾ, ਮੈਨੂੰ ਬਾਈ ਸਾਲ ਹੋ ਗਏ ਉੱਥੇ ਜਾਂਦੇ ਨੂੰ, ਮੈਨੂੰ ਇੱਕ ਅੱਧਾ ਦਿਨ ਹੋਇਆ, ਬਾਈ ਸਾਲ ਹੋ ਗਏ। ਉਹ ਕੀ ਕਰਿਆ, ਕਹਿੰਦੀ ਜਦੋਂ ਡੰਡਾ ਐਂ ਘਕਾਉਂਦਾ ਇਹ ਮੀਂਹ ਪੈ ਜਾਂਦਾ ਉਹਦੀ।
ਹੂੰ। ਅੱਛਾ।
ਹਾਂ, ਕਹਿੰਦੀ ਪਰਮਾਤਮਾ ਦੀ ਸਹੁੰ, ਉਹਦੀ ਮੀਂਹ ਥੱਲੇ ਡਿੱਗਦਾ,
ਹੂੰ। ਠੀਕ ਹੈ ਜੀ।
ਐਡੀ ਕਲਾ ਇਹਦੀ। ਪਰ ਲੱਗੇ ਫਕੀਰ ਦੇ ਹੱਥ, ਬਹਿਤੀ ਦੇ ਥੋੜ੍ਹੋ ਲੱਗਿਆ।
ਠੀਕ ਆ। ਹੂੰ।
ਜੇ ਬਹਿਤੀ ਦੇ ਹੱਥ ਲੱਗਿਆ, ਉਹ ਘਰੇ ਵੀ ਬਹਿ ਤੇ ਗਈ ਤੇਰੇ।
ਸਹੀ ਗੱਲ ਹੈ।
ਉਹ ਹੈ ਤਾਂ
ਤੇ ਬਾਪੂ ਜੀ, ਇਹ ਸਮਾਨ ਬਣਾਉਣ 'ਚ ਜਾਂ ਕੰਮ ਕਰਨ 'ਚ ਤੁਹਾਨੂੰ ਕੋਈ ਦਿੱਕਤ ਆਉਂਦੀ?
ਭੋਰਾ ਵੀ ਨਹੀਂ ਆਉਂਦੀ ਆਪਾਂ ਨੂੰ, ਢੂਹੀ ਵੀ ਨਹੀਂ ਦੁਖਦੀ, ਨਾ ਹੀ ਮੈਂ ਟੀਕਾ ਲਵਾਇਆ ਅੱਜ ਤੱਕ, ਨਾ ਮੈਂ ਬਿਮਾਰ ਹੋਇਆ।
ਜਮਾਂ ਹੀ ਨਹੀਂ ਆਉਂਦੀ? ਬ- ਬੁਖਾਰ ਵੀ ਨਹੀਂ ਕਦੇ?
ਨਾ।
ਅੱਛਾ ਜੀ। ਜੇ ਕਦੇ ਸਰੀਰ ਢਿੱਲਾ ਹੁੰਦਾ?
ਉਹ ਲੈ ਜੂਗਾ ਮੈਨੂੰ ਐ, ਮੈਂ ਲੋਕਾਂ ਤੋਂ ਨੱਕ ਬੁੱਲ ਕਢਾਉਂਦੇ ਹੀ ਨਹੀਂ।
ਹੂੰ।
ਜਿੱਦੇ ਮੇਰਾ ਅੰਨ ਜਲ ਮੁੱਕ ਗਿਆ, ਉਹ ਚੁੱਪ ਕਰਕੇ ਲੈ ਜੂ ਮੈਨੂੰ, ਆਰੀ ਫੇਰਦਾ ਫੇਰਦੇ ਲੈ ਜੂ।
ਹਾਂਜੀ।
ਠੀਕ ਹੈ ਜੀ।
ਹੁਣ ਇਹ ਤੈਨੂੰ ਮਾਇਆ ਦੀ ਗੱਲ ਸੁਣਾ ਦਿੰਦਾ।
ਹੂੰ।
ਬਾਬਾ ਜੀ, ਅਸੀਂ ਅਮਰੀਕਾ ਤੋਂ ਆਏ ਹਾਂ ਦੋ ਜਣਾਂ ਨੇ।
ਅੱਛਾ ਜੀ।
ਮੈਂ ਕਿਹਾ ਧੀਏ, ਅਮਰੀਕਾ ਤੋਂ ਆਇਆ, ਧੰਨਵਾਦ, ਤੂੰ ਰੱਬ ਦਾ ਸ਼ੁਕਰਾਨਾ ਕਰਿਆ।
ਹਾਂਜੀ।
ਬਾਪੂ ਜੀ, ਆਹ ਮਾਇਆ ਗਿਣੋ।
ਹੂੰ।
ਜਦੋਂ ਮੈਂ ਗਿਣਨ ਲੱਗਿਆ ਉਹਨਾਂ ਨੂੰ, ਮੈਂ ਕਿਹਾ ਇਹ ਤਾਂ ਪੱਚੀ ਹਜ਼ਾਰ ਦੀ ਹੈ।
ਹੂੰ।
ਕਹਿੰਦੀ ਇਹ ਪੱਚੀ ਹਜ਼ਾਰ ਹੈ, ਫਿਰ ਮੈਂ ਉੱਥੋਂ ਕੱਢ ਕੇ ਲਿਆਈ ਹਾਂ ਤੁਹਾਡਾ ਦਸਾਂਭ, ਇਹਨੂੰ ਜੇਬ 'ਚ ਪਾ ਲਓ।
ਹੂੰ।
ਪੱਚੀ ਹਜ਼ਾਰ। ਮੈਂ ਕਿਹਾ ਇਹ ਪੱਚੀ ਹਜ਼ਾਰ।
ਅੱਛਾ ਜੀ। ਹੂੰ।
ਕਹਿੰਦੀ ਜੇਬ 'ਚ ਪਾ ਲਓ, ਮੈਂ ਉੱਥੋਂ ਕੱਢ ਕੇ ਲਿਆਈ ਹਾਂ। ਮੈਂ ਆਈ ਉੱਥੋਂ ਤੇਰੇ ਪੈਸਿਆਂ ਦੀ ਮਾਰੀ ਆਈ ਹਾਂ।
ਹੂੰ।
ਮੈਂ ਕਿਹਾ ਧੀਏ, ਤੂੰ ਮੈਨੂੰ ਮਿੱਠੀਆਂ ਗੋਲੀਆਂ ਨਾ ਦੇ, ਨਾ ਹੀ ਮੈਂ ਪੱਚੀ ਹਜ਼ਾਰ ਦਾ ਲਾਗੂ ਹਾਂ। ਜੇ ਤੂੰ ਮੈਨੂੰ ਮਿੱਠੀਆਂ ਗੋਲੀਆਂ ਮਾਇਆ ਕਰਨੀ, ਮੇਰੇ ਮਗਰ ਤਾਂ ਸੌ ਟਰੱਕ ਫਿਰਦਾ, ਮੈਂ ਕਿਉਂ ਆਪਦੀ ਜਾਨ ਨੂੰ ਦਾਗ ਲਾਵਾਂ?
ਹੂੰ।
ਫਿਰ ਉਹ ਕਹਿੰਦੀ, ਮੈਂ ਉਹ ਜਦੋਂ ਨਾ ਹਟੀ ਨਾ ਹਟੀ, ਦੋ ਘੰਟੇ ਸਾਡੀਆਂ ਗੱਲਾਂ ਜਿਹੜਾ ਚੱਲਦੇ। ਮੈਂ ਕਿਹਾ ਮੈਂ ਦੱਸਾਂ ਇਹ ਪੱਚੀ ਹਜ਼ਾਰ। ਕਹਿੰਦੀ ਮੈਂ ਘਰੇ ਨਹੀਂ ਜਾਣਾ, ਪੰਗਾ ਤਾਂ ਐਂ ਛੱਡ ਦੇਣਾ।
ਹਾਂਜੀ।
ਕਹਿੰਦੀ ਮੈਂ ਇੱਥੇ ਹੀ ਦੇਣਾ, ਮੈਂ ਘਰੇ ਨਹੀਂ ਜਾਣਾ।
ਹੂੰ।
ਮੈਂ ਉੱਥੋਂ ਕੱਢ ਲਿਆ ਤੇਰਾ ਨਾਂ ਲੈ ਕੇ।
ਹੂੰ।
ਮੈਂ ਕਿਹਾ ਤੂੰ ਐਂ ਕਰੀਂ, ਜਿਹੜੀ ਪੰਜ ਛੇ ਸਾਲ ਦੀ ਕੁੜੀ ਹੋਈ ਨਾ ਪਿੰਡ ਤੁਹਾਡੇ, ਛੋਟੀ ਛੋਟੀ ਕੁੜੀ ਹੋਵੇ, ਵੱਡੀ ਨਾ, ਉਹਨੂੰ ਛੋਟੀ ਨਾ ਹੋਵੇ, ਤੂੰ ਉਹਨੂੰ ਪੱਚੀ ਹਜ਼ਾਰ ਦੇ, ਤੇਰਾ ਲੱਗ ਜੂ, ਉਹਦੇ ਕੰਮ ਆਊ।
ਹਾਂਜੀ, ਛੋਟੇ ਬੱਚਾ। ਹੂੰ। ਹੂੰ। ਉਹਦੇ ਕੰਮ ਆਊਗਾ ਬੱਚੇ ਦੇ, ਹਾਂ।
ਗੱਲ ਤਾਂ ਸੁਣ, ਮੈਨੂੰ ਕਹਿੰਦੀ ਬਾਪੂ ਤੂੰ ਲੈ ਜਾ, ਤੂੰ ਹੀ ਪਿੰਡ ਦੇ ਦੀ।
ਹੂੰ।
ਮੈਂ ਕਿਹਾ ਇਹ ਤਾਂ ਠੀਕ ਹੈ, ਆਹ ਦੋ ਸੌ ਦੀ ਹੈ। ਮੈਂ ਸਾਰੀਆਂ ਦਾ ਰੇਟ ਅੱਡੋ ਅੱਡੀ ਦੱਸੀ ਗਿਆ ਉਹ ਬੰਦਿਆਂ ਨੂੰ।
ਠੀਕ ਹੈ ਜੀ।
ਉਹਨਾਂ ਨੇ ਬੰਦਿਆਂ ਨੇ ਮੈਨੂੰ ਜੋੜ ਕੇ ਦੱਸਤਾ।
ਹੂੰ।
ਕਹਿੰਦਾ ਬਾਬਾ ਇਹ ਸਾਰੀਆਂ ਸਾਰੇ ਸਮਾਨ ਦਾ ਤੇਰਾ ਚੌਂਤੀ ਸੌ ਰੁਪਇਆ ਬਣਦਾ, ਜਿਵੇਂ ਤੂੰ ਦੱਸੇਗਾ ਅਸੀਂ ਤਾਂ ਉਵੇਂ ਹੀ ਜੋੜਨੇ ਆ।
ਤੁਸੀਂ ਦੱਸੀ ਗਏ ਹੋਵੋਗੇ ਵੀ ਆਹ ਇੰਨੇ ਦਾ ਹੈ।
ਆਹ ਇੰਨੇ ਦੀ ਆ, ਇੰਨੇ ਦੀ ਹੈ।
ਹਾਂਜੀ।
ਕਹਿੰਦੇ ਇਹਦਾ ਚੌਂਤੀ ਸੌ ਬਣ ਗਿਆ।
ਅੱਛਾ ਜੀ।
ਉਹਨੇ ਸਮਾਨ ਇਕੱਠਾ ਕਰਿਆ, ਮੈਂ ਚੌਂਤੀ ਸੌ ਕੱਢਿਆ ਉਹਦੇ ਵਿੱਚੋਂ ਪੱਚੀ ਹਜ਼ਾਰ ਤੋਂ। ਮੈਂ ਕਿਹਾ ਲੈ ਧੀਏ, ਨਾਲੇ ਤਾਂ ਤੈਨੂੰ ਐ ਹੋਗਾ ਬਾਬੇ ਨੂੰ ਮੈਂ ਦੇਤਾ।
ਹੂੰ।
ਹੈਂ, ਮੈਂ ਗੱਲ ਸੁਣ, ਮੈਂ ਕਹਿ ਦੂੰਗਾ ਮੇਰਾ ਸਮਾਨ ਵਿਕ ਗਿਆ।
ਮੈਂ ਆਪਣੇ ਸਮਾਨ ਦੇ ਕੱਟ ਲਏ। ਹਾਂਜੀ।
ਤੇ ਰੱਬ ਨੇ ਆਪਣਾ ਫੈਸਲਾ ਉਹਨੇ ਫੜ ਕੇ ਉਹਦੀ ਜੇਬ 'ਚ ਪਾ ਲਈ।
ਠੀਕ ਹੈ।
ਜਿਹੜੇ ਵਾਪਸ ਫੜਾਈ ਮੈਂ, ਉਹਨੇ ਉਹ ਵਾਪਸ ਆਪਾਂ ਕਰਨੇ ਸੀ ਉਹਦੇ, ਆਪਾਂ ਚੌਂਤੀ ਸੌ ਆਪਦਾ ਰੱਖ ਲਿਆ, ਉਹ ਚੌਂਤੀ ਸੌ ਰੱਖ ਕੇ ਫੜਾਇਆ।
ਬਾ ਹਾਂ, ਤੁਸੀਂ ਵਾਪਸ ਦੇ। ਠੀਕ ਹੈ।
ਫਿਰ ਇੱਕ ਜਾਣੀ ਫੇਰ ਆ ਗਈ, ਬਾਪੂ ਜੀ ਆ ਪੈਸੇ ਗਿਣ ਲਓ।
ਹੂੰ।
ਮੈਂ ਕਿਹਾ ਧੀਏ ਵੀਹ ਹਜ਼ਾਰ ਰੁਪਏ।
ਅੱਛਾ ਜੀ।
ਕਹਿੰਦੀ ਫਿਰ ਇਹ ਤੁਹਾਨੂੰ ਲਿਆਈ ਆ ਮੈਂ।
ਹੂੰ, ਤੁਹਾਨੂੰ ਦੇਣੇ ਹੈ।
ਮੈਂ ਦੇਣੇ ਆ। ਮੈਂ ਕਿਹਾ ਧੀਏ ਮੇਰਾ ਸਮਾਨ ਗਿਆ ਵਿਕ, ਜਿੰਨੀ ਮੈਨੂੰ ਤਮੰਨਾ ਸੀ ਪੈਸਿਆਂ ਦੀ ਘਰੋਂ ਲਿਖ ਕੇ ਆਇਆ ਸੀ ਉਹਨੇ ਹੋ ਗਈ
ਅੱਛਾ ਜੀ।
ਵੀ ਮੇਰਾ ਸਮਾਨ ਅੱਜ ਇੰਨੇ ਦਾ ਵਿਕੇ, ਉਹਨੇ ਮੇਰੇ ਵਿਕ ਗਿਆ।
ਹੂੰ।
ਧੀਏ ਧੰਨਵਾਦ। ਉਹਨੂੰ ਕਰਿਆ ਜਦੋਂ ਮੈਂ ਕਿਹਾ ਵੀ ਇੱਥੇ ਇਹ ਨਿੱਤ ਚੱਲਿਆ ਨਵਾਂ, ਇੱਥੇ ਹੁਣ ਮੈਨੂੰ ਲੋਕ ਤੰਗ ਬਾਹਲਾ ਕਰਨਗੇ। ਫਿਰ ਪੰਜ ਜਾਣੇ ਫੇਰ ਆ ਗਏ ਬੰਦੇ।
ਠੀਕ ਹੈ ਜੀ।
ਉਹ ਬੰਦੇ ਕਹਿੰਦੇ, ਬਾਪੂ ਅਸੀਂ ਬਾਹਰੋਂ ਆ ਚੌਦਾਂ ਸਾਲ ਲਾਏ, ਤੁਹਾਡੀ ਵੀਡੀਓ ਦੇਖੀ ਕਰਕੇ ਅਸੀਂ ਭੜਕ ਗਏ, ਅਸੀਂ ਤੁਹਾਨੂੰ ਪੈਸੇ ਦੇਣ ਆਏ, ਅਸੀਂ ਚੌਦਾਂ ਸਾਲ ਬਾਹਰ ਲਾਏ।
ਹਾਂਜੀ। ਹੂੰ।
ਮੈਂ ਕਿਹਾ ਦਸ ਹਜ਼ਾਰ ਰੁਪਈਆ। ਉਹ ਬੰਦੇ ਜਦੋਂ ਮੈਂ ਕਿਹਾ ਦਸ ਹਜ਼ਾਰ, ਕਹਿੰਦਾ ਬਾਪੂ ਇਹਨੂੰ ਜੇਲ੍ਹ 'ਚ ਪਾ ਲਓ।
ਠੀਕ ਹੈ ਜੀ।
ਮੈਂ ਕਿਹਾ ਧੰਨ ਤੁਹਾਡਾ ਜਿਹਨੇ ਮੈਨੂੰ ਰੱਬ ਦੀ ਲੱਜਿਆ ਰੱਖੀ ਹੈ, ਮੈਂ ਲੈਣਾ ਨਹੀਂ ਦਸ ਹਜ਼ਾਰ,
ਤੁਸੀਂ ਕਿਰਤ ਆਪਦੀ ਦੇ ਪੈਸੇ ਲੈ ਉਹਦੇ ਲੈ।
ਮੈਂ ਉਹਦੇ ਲੈਣੇ ਆ, ਮੈਂ ਬੇ ਬੇਹੱਕਾ ਪੈਸਾ ਨਹੀਂ ਲੈਣਾ।
ਬਾਪੂ ਜੀ ਕੰਮ ਕਿੰਨੇ ਘੰਟੇ ਕਰਦੇ ਸਵੇਰ ਤੋਂ ਲੈ ਕੇ?
ਤੜਕੇ ਦੋ ਵਜੇ ਬਹਿ ਜਾਂਦੇ।
ਰਾ- ਰਾਤ ਮਤਲਬ ਤੜਕਾ ਹੁੰਦਾ ਜਦੋਂ?
ਹਾਂ, ਕਹਿ ਕੇ ਰੱਬ ਦੇ ਨੂੰ ਮੇਰੀ ਅੱਖ ਉਹਦੀ ਮਾਰਦਾ ਖੋਲ ਕੇ ਉਹ।
ਅੱਛਾ ਜੀ।
ਹੂੰ।
ਤੇ ਦੋ ਵਜੇ ਤੋਂ ਲੈ ਕੇ ਫਿਰ
ਹੁਣ ਤੜ ਹੁਣ ਆ ਰਾਤ ਦੇ ਸਾਢੇ ਸੱਤ ਵਜੇ ਤੱਕ,
ਸਾਢੇ ਸੱਤ ਤੱਕ,
ਸੱਤ ਸਾਢੇ ਸੱਤ ਇੱਥੇ। ਫਿਰ ਉਹ ਬੰਦੇ ਦੀ ਗੱਲ ਹੁਣ ਆਪਣੀ ਨਿਬੜਦੀ ਹੈ। ਜਦੋਂ ਉਹ ਦਸ ਹਜ਼ਾਰ ਵਾਲਾ ਸੀ ਮੈਂ ਮੋੜਤਾ, ਉਹ ਅਗਲੇ ਮਹੀਨੇ ਗੱਲ ਫੇਰ ਚੱਲਦੀ ਹੈ।
ਠੀਕ ਹੈ ਜੀ। ਹਰ ਮਹੀਨੇ ਕੋਈ ਨਾ ਕੋਈ ਆਉਂਦਾ ਹੈ।
ਨਹੀਂ, ਐਂ ਤੈਨੂੰ ਦੱਸ ਦਿੰਦਾ ਵੀ ਕਿਵੇਂ ਤੇਰੀ ਸਹਾਇਤਾ ਹੋਈ, ਕੀ ਗੱਲ ਹੋਈ।
ਜੀ ਜੀ।
ਉਹ ਕਹਿੰਦੀ ਬਾਪੂ ਜੀ ਮੇਰੇ ਮੁੰਡੇ, ਉਹ ਮੁੰਡਾ ਮੇਰਾ ਸੀਗਾ, ਕਹਿੰਦੀ ਜਿਹੜਾ ਤੈਨੂੰ ਦਸ ਹਜ਼ਾਰ ਰੁਪਇਆ ਦੇਣਾ।
ਹੂੰ।
ਹੁਣ ਉਹ ਮੁੰਡਾ ਮੇਰਾ ਸੀ, ਆਪਾਂ ਗੱਲਾਂ ਕਰਨੀਆਂ ਬਹਿ ਕੇ, ਮੇਰੇ ਕੋਲ ਬੈਠੀ ਰਹੀ, ਗੱਲਾਂ ਕਰੀ ਗਏ।
ਹੂੰ।
ਕਹਿੰਦੀ ਬਾਪੂ ਮੈਂ ਗੱਲ ਦੱਸਾਂ, ਕਹਿੰਦੀ ਮੇਰਾ ਪਿੰਡ ਆ ਕੈਰੇ, ਉਹਨੇ ਕੋਈ ਗੁਰਦੁਆਰਾ ਨਹੀਂ ਛੱਡਿਆ, ਕੋਈ ਕਹਿੰਦੀ ਉਹਨੇ ਡੇਰਾ ਨਹੀਂ ਛੱਡਿਆ ਮੁੰਡਿਆਂ ਨੇ।
ਠੀਕ ਹੈ ਜੀ।
ਤੇਰੀ ਸੋਭਾ ਨੂੰ ਵੀ ਬੰਦਾ ਦਾ ਜੱਗ ਤੇ ਆਉਂਦਾ ਹੋ ਜਾ ਢਿੱਡ ਵੀ ਦਸ ਹਜ਼ਾਰ ਅਸੀਂ ਫੜਾਉਂਦੇ, ਮੂੰਹ ਨਹੀਂ ਚੱਕਦਾ ਸੀ। ਮੇਰੇ ਦੋ ਪ੍ਰਸਾਦੇ ਆ ਇਕੱਲੇ, ਦੋ ਦੋ ਰਾਤ ਨੂੰ ਹੁਣ, ਦੋ ਤੜਕੇ, ਆਹ ਆਹੀ ਖੁਰਾਕ ਆ, ਦੋ ਦੁਪਹਿਰੇ,
ਸੁਬਹ ਸੁਬਹ ਸ਼ਾਮ ਆਹੀ ਤੇ। ਠੀਕ ਹੈ ਜੀ।
ਪੰਜ ਰੋਟੀਆਂ ਸਾਰੇ ਦਿਨ।
ਸਾਰੇ ਦਿਨ ਚ। ਠੀਕ ਹੈ।
ਕੋਈ ਚਾਹੇ ਇੱਥੇ ਮੇਰੇ ਕੋਲ ਖੋਆ ਧਰ ਦੇ, ਮੈਂ ਤਾਂ ਨਹੀਂ ਚੱਕਦਾ।
ਫੁਲਕੇ ਖਾਣੇ ਬਸ।
ਬਸ ਉਹ ਤੋਂ ਹੁਣ ਆਹ ਲਾ ਲਾ, ਕਿਸੇ ਦੇ ਵਿਆਹ ਹੋਇਆ ਸੀ, ਅੱਠ ਦਿਨ ਹੋ ਗਏ, ਉਹ ਜਲੇਬੀਆਂ ਬਤੌਰ ਧਰ ਦੇ, ਰੋਟੀ ਲਿਆਏ ਮੈਨੂੰ, ਬਾਬਾ ਰੋਟੀ ਖਾ ਲੈ।
ਹੂੰ। ਅੱਛਾ ਜੀ। ਹੂੰ।
ਇਹ ਦਸ ਦਿਨਾਂ ਦੀਆਂ ਉਵੇਂ ਹੀ ਪਈਆਂ,
ਖਾਦੇ ਨਹੀਂ।
ਚੱਕਦੇ ਨਹੀਂ ਮੈਂ ਬਿਨਾਂ ਦੋ ਪ੍ਰਸਾਦਿਆਂ ਦੇ।
ਇਹ ਬਾਪੂ ਜੀ ਕੀ ਆ? ਆ ਛੋਟੇ ਛੋਟੇ
ਇਹ ਮੈਸਾਂ ਦੇ ਗਾਈਆਂ ਦੇ ਢੀਂਡੀਆਂ,
ਆ ਆ ਵਾਲੇ?
ਇਹ ਢੀਂਡੀਆਂ ਮੈਸਾਂ ਦੇ ਪੈਂਦੀਆਂ,
ਅੱਛਾ, ਇਹ ਮੈਸਾਂ ਦੇ ਪੈਂਦੀਆਂ ਇਹ।
ਗਾਈਆਂ ਦੇ, ਮੈਸਾਂ ਦੇ, ਘੋੜੀਆਂ ਦੇ, ਉਹਨਾਂ ਦੇ ਪੈਂਦੀਆਂ।
ਇਹ ਮੱਝਾਂ ਦੇ ਪੈਂਦੀਆਂ ਕਹਿੰਦੇ। ਠੀਕ ਹੈ, ਗਲ ਚ ਪੈਂਦੀਆਂ ਜੀ? ਗਲ ਚ ਪੈਂਦੀਆਂ ਇਹ।
ਆਹ ਰੱਸੀ ਪਾ ਕੇ।
ਠੀਕ ਹੈ, ਠੀਕ ਹੈ, ਬੜੀਆਂ ਸੋਹਣੀਆਂ ਇਹ। ਤੇ ਆਹ ਖੜਾਵਾਂ ਬੜੀਆਂ ਖੜਾਵਾਂ। ਇਹ ਬਾਪੂ ਜੀ ਸਾਧ ਬੰਦੇ ਹੈਗੇ ਆ।
ਇਹਨਾਂ ਨੂੰ ਕੋਈ ਲਾਲਚ ਨਹੀਂ ਕੰਮ ਦਾ ਕੋਈ। ਆਹ ਦੇਖੋ ਕਿੰਨੇ ਸੰਦ ਬਣਾਏ ਆ। ਆਹ ਬਾਪੂ ਜੀ ਕੀ ਆ?
ਇਹ ਖੋਆ, ਇਹ ਖੋਆ ਮਾਰਨਾ, ਪੰਜੀਰੀ ਕਰਨਾ।
ਅੱਛਾ, ਇਹ ਖੋਆ ਮਾਰਨ ਵਾਲਾ ਇਹ ਘੈਂਟ ਆ ਸੰਦ ਵੀ ਇਹ।
ਹਾਂ, ਇਹ ਇਹ ਨਾ ਗੋਲ ਕਰਨਾ ਇੱਥੋਂ ਐ ਟੇਪਰ।
ਅੱਛਾ, ਮਤਲਬ ਗੋਲ ਕਰੋਗੇ।
ਹਾਂ, ਟੇਪਰ ਕਰਾਂਗੇ ਨੀ ਉੱਤੋਂ। ਇਹ ਉੱਤੋਂ ਜਿਹੜੀ ਐ ਜਦੋਂ ਟੇਪਰ ਹੋ ਗਿਆ, ਫਿਰ ਇਹ ਐ ਗੰਢ ਮਾਰੂਗਾ ਐ ਵੀ ਖੋਆ ਵੀ ਉਹ ਕਰਨਾ ਜਾਂ ਪਨੀਰੀ ਲਾਉਣੀ ਹੈ, ਫਿਰ ਇਹ ਨਾਲ ਹੀ ਗੰਢ ਮਾਰ ਕੇ ਵਿੱਚ ਹੀ ਮਿਲਾ ਦੂ, ਮਿਕਸ ਬਣਾ।
ਠੀਕ ਆ। ਹਾਂ, ਹਾਂਜੀ ਹਾਂਜੀ, ਵਿੱਚ ਮਿਲਾ ਦੂ ਮਿਕਸ। ਠੀਕ ਆ, ਤਾਂ ਚੀਜ਼ ਬੜੀ ਵਧੀਆ ਬਣੀ ਹੋਈ।
ਬਹੁਤ ਘੈਂਟ ਬਣੀ ਹੁੰਦੀ ਹੈ।
ਹਾਂ, ਬਹੁਤ ਘੈਂਟ ਬਣੀ। ਤੇ ਬਾਪੂ ਜੀ ਦਾ ਸਾਰਾ, ਬਾਪੂ ਜੀ ਸੌਂਦੇ ਵੀ ਇੱਥੇ ਹੋ ਤੁਸੀਂ?
ਇਹ ਇੱਥੇ ਹੀ ਸੌਂਦਾ,
ਬੱਬੂ ਚੱਲ ਬੈਠੋ ਬੈਠੋ। ਇਹ ਬਾਪੂ ਜੀ ਸੌਂਦੇ ਸੌਂਦੇ ਵੀ ਇੱਥੇ ਹੀ?
ਇੱਥੇ ਹੀ।
ਠੀਕ ਹੈ ਜੀ, ਠੀਕ ਹੈ। ਚਲੋ, ਇਹ ਬਾਪੂ ਜੀ ਹੋਣੀ ਆਪਾਂ ਸਾਰੇ ਜਾਣਦੇ ਹਾਂ, ਬਲਦੇਵ ਸਿੰਘ ਜੀ।
ਹਾਂ, ਬੱਲੇ।
ਹੰਡਿਆਏ। ਇਹ ਬਾਪੂ ਜੀ, ਇਹ ਤੁਹਾਡੀ ਇਹ ਗਲੀ ਦਾ ਕੀ ਨਾਂ ਕੀ ਆ?
ਇਹ ਸੂਚ ਪੱਟੀ ਵੱਜਦੀ ਹੈ।
ਸੂਦ ਪੱਤੀ। ਠੀਕ ਹੈ ਜੀ। ਇੱਥੇ ਬਾਪੂ ਜੀ ਦਾ ਡੇਰਾ ਹੈਗਾ, ਸਾਰਾ ਲੱਕੜ ਦਾ। ਇਹ ਫਿਰ ਲੱਕੜ ਲੁੱਕੜ ਤੁਹਾਨੂੰ?
ਇਹ ਲੱਕੜ ਆਪ ਲਿਆਉਣਾ ਮੈਂ ਜਾ ਕੇ,
ਅੱਛਾ ਜੀ, ਠੀਕ ਆ। ਇਹ ਸਾਰਾ ਕੁਝ ਜਿਹੜਾ ਵਧੀਆ ਲੱਕੜ ਟਾਲੀ ਟੂਲੀ ਦਾ ਬਣਦਾ ਜੀ?
ਬਾਹਰ ਵਧੀਆ ਸਰੀਰ ਵਾਲੀ ਲੈਣੀ,
ਠੀਕ ਆ, ਠੀਕ ਆ। ਸਾਰਾ ਮਤਲਬ ਲਾਗਤ ਜਿਹੜੀ ਆ ਉਹ ਤੁਸੀਂ ਜਾਇਜ਼ ਰੇਟ ਦੇ ਹਰੇਕ ਚੀਜ਼ ਵੇਚਦੇ।
ਪਰ ਉਹ ਆਪਾਂ ਫਾਲਤੂ ਪੈਸਾ ਲੈਣਾ ਨਹੀਂ ਨਾ।
ਠੀਕ ਹੈ ਜੀ।
ਫਾਲਤੂ ਪੈਸਾ ਆਪਣੇ ਕੰਮ ਨਹੀਂ। ਮੈਨੂੰ ਤਾਂ ਲੋਕ ਨਾ ਨਿੱਤ ਦੇਖ ਕੇ ਕਹਿੰਦੇ ਆ, ਬਾਬਾ ਛੇਤੀ ਗੱਡੀ 'ਚ ਸੰਦ ਲਿਆ, ਸਾਡੇ ਘਰੇ ਕੰਮ ਨਾ ਕਰੀ, ਉਵੇਂ ਰੋਟੀ ਜਦੋਂ ਕਹੇਗਾ ਉਵੇਂ ਦੇਵਾਂਗੇ।
ਚਲੋ ਬਾਪੂ ਜੀ। ਹੂੰ। ਬਾਪੂ ਜੀ, ਮਸਤੂਆਂ ਨੇ ਕਿਹੜੇ ਦਿਨ ਜਾਂਦੇ?
ਮੱਸਿਆ ਵਾਲੇ ਦਿਨ।
ਹਰ ਮੱਸਿਆ ਤੇ?
ਬਾਈ ਸਾਲ ਹੋ ਗਏ ਹਰ ਮੱਸਿਆ ਦੇ।
ਹਰ ਮੱਸਿਆ ਤੇ। ਬਾਪੂ ਜੀ, ਆਹ ਮਦਣੀਆਂ ਇਹ ਦੇਖੋ, ਬੱਲੇ, ਆਹ ਤਾਂ ਕਲਾ ਤੁਹਾਡੀ ਇੱਥੋਂ ਝਲਕਦੀ ਆ ਜੀ।
ਇਹ ਮੱਟਣੀ ਹੈ, ਇਹ ਇਹ ਸਾਗ ਵੀ ਬਣਾ ਦਾਂਗੇ, ਲੱਸੀ ਵੀ, ਇਹ ਲੱਸੀ ਵੀ ਬਣਾ ਦੂ, ਸਾਗ ਵੀ ਬਣਾ ਦੂ।
ਲੱਸੀ ਵੀ ਰਿੜਕ ਦੂ, ਸਾਗ ਵੀ। ਆਹ ਹੋਰ ਤਰ੍ਹਾਂ ਦੀ ਆ ਜੀ, ਆਹ ਹੋ ਕੋਕਿਆਂ ਵਾਲੀ ਆ।
ਇਹ ਪੈਸੇ ਘੱਟ ਹੈ ਇਹਦੇ,
ਇਹਦੇ ਘੱਟ ਆ ਵੈਸੇ ਜੀ। ਇਹ ਕਿੰਨੇ ਦੀ ਆ?
ਇਹ ਡੂਢ ਸੌ।
ਇਹ ਡੂਢ ਸੌ, ਉਹ ਡੂਢ ਸੌ ਵੀ ਕੁਛ ਨਹੀਂ ਬਾਪੂ ਜੀ, ਇਹ ਤਾਂ ਬਾਹਲੀ ਵਧੀਆ।
ਬਹੁਤ ਸਿਰੇ ਦੀ ਬਣੀ ਹੋਈ ਹੈ।
ਇਹ ਤਾਂ ਸਾਗ ਵੀ ਆਹ ਥੋੜਾ ਇਹ ਆ ਕਿ ਇਹਦੇ ਚ ਪਿੱਤਲ ਆ, ਇਹ ਚੀਜ਼ ਸਪੈਸ਼ਲ ਬਣੀ ਆ।
ਆ ਆ ਆ ਸਪੈਸ਼ਲ ਹੈ, ਸਪੈਸ਼ਲ ਹੈ।
ਹਾਂ, ਹੱਥ ਜਿਵੇਂ ਮਰਜੀ।
ਉਹ ਮੋਹ ਮਾਤ ਬਲੀ ਨਹੀਂ।
ਹਾਂ, ਠੀਕ ਹੈ।
ਹੁਣ ਆਹ ਚੀਜ਼ ਮੈਂ ਦੱਸਦਾ ਨਾ ਅਗਲੇ ਨੂੰ ਵੀ ਆਹ ਤਾਂ ਅੱਡ ਹੈ ਜੀ, ਆਹ ਅੱਡ ਹੈ।
ਹਾਂਜੀ। ਹੂੰ।
ਇਹਨੂੰ ਥੌੜੇ ਮਾਰ ਕੇ ਕੱਢ ਦੇ, ਮੈਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਇਨਾਮ ਦਾ ਦੇ।
ਅੱਛਾ, ਇਹ ਨਿਕਲਦੀ ਨਹੀਂ।
ਐ ਲੁੱਟ ਪਈ ਦਾ ਕਾਰਾਗਰੀ ਆ ਇਹ, ਐਵੇਂ ਸਾਥ ਥੋੜੋ ਬਾਬਾ ਕਹਿੰਦੇ ਲੋਕ।
ਹਾਂ,
ਉਹ ਉਹ ਪਾਣ ਦਾ ਗੋਲ ਆ, ਉਹ ਸਲ ਹੁੰਦਾ ਐ ਵਿੱਚ ਐ ਗੋਲ, ਆ ਗੋਲ ਸਲ ਹੁੰਦਾ, ਉਹ ਉਹ ਗੋਲ ਹੀ ਮੂੰਹ ਮੂੰਹ ਫਸਾਇਆ ਹੁੰਦਾ।
ਠੀਕ ਹੈ, ਠੀਕ ਹੈ। ਹਾਂ, ਅੱਛਾ, ਇਹ ਹਾਂਜੀ, ਇਹ ਨਹੀਂ ਨਿਕਲਦਾ।
ਉਹ ਇਹ ਕਿਵੇਂ ਚੌਰਸ ਕਰਕੇ ਠੋਕੀ ਵੀ ਹੈ।
ਹਾਂਜੀ, ਠੀਕ।
ਆ ਦਿਖਾ ਸਾਰੇ ਪਾਸੋਂ, ਪਹਿਲਾਂ ਤਾਂ ਇਹਦੇ ਚੌਰਸ ਆ ਚਾਰੇ ਖੁੰਝੇ ਇਹਦੀ।
ਸਾਰੇ ਚੌਰਸਾ ਦੇਖੋ, ਇਹ ਜਿਹਾ ਡਿਜ਼ਾਈਨ ਹੀ ਅਲੱਗ ਆ।
ਹਾਂ, ਇਹ ਬਹੁਤ ਸਿਰੇ ਦਾ ਬਣਿਆ ਹੋਇਆ।
ਠੀਕ,
ਉਹ ਹੁਣ ਲਾ ਲਾ ਇਹਦੇ ਵਿੱਚ ਦੀ ਲਾ ਕੇ ਫੈਵੀਕੋਲ ਲਾ ਕੇ ਢੱਕੀ ਵੀ ਹੈ, ਫਿਰ ਫੈਵੀਕੋਲ ਲਾ ਕੇ ਫਿਰ ਇਹਦੇ ਵਿੱਚ ਦੀ ਐ ਟੇਢਾ ਕੇ ਲੰਘਾ ਹੈ, ਇਹ ਕਿਵੇਂ ਨਿਕਲ ਜੂ?
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਹਨੂੰ ਬਣਾਉਣੀ ਆਉਂਦੀ ਨਹੀਂ।
ਸਿਰਾ ਹੀ ਬਾਪੂ ਜੀ, ਇਹ ਬਹੁਤ ਕਮਾਲ ਦੀਆਂ ਚੀਜ਼ਾਂ। ਬਾਪੂ ਜੀ ਕਿਰਤ ਸੱਤੇ ਦਿਨ ਕਰਦੇ?
ਕਿ ਸੱਤੇ ਦਿਨ ਕਿਰਤ ਕਰਦੇ, ਕੰਮ ਕਰਦੇ,
ਕਿਵੇਂ ਕੰਮ ਕਰਦੇ ਜਮਾਂ ਆਪਣਾ ਮਨ ਰੱਬ ਨਾਲ ਲੱਗਿਆ ਵਾ, ਐਵੇਂ ਕਿਤੇ ਵਫਾ ਨਹੀਂ ਕਰਦੀ ਘਰੇ, ਜਿੱਥੇ ਹੱਥ ਲਾਇਆ ਵਾ ਮੇਰਾ ਪਾਉ ਬਾਰਾਂ
ਧਿਆਨ ਉਧਰ ਤੇ ਕੰਮ ਕਰ।
ਰੱਬ ਨਾਲ। ਆਪਣਾ ਮਨ ਹੀ ਨਹੀਂ ਖੋਟਾ, ਕੰਮ 'ਚ ਨਿਗਾਹ ਤਾਂ ਮਾਰਨੀ ਆ, ਮਨ ਤਾਂ ਅੰਦਰੋਂ ਸੁੱਧ ਹੈ, ਦੁੱਧ ਦਾ ਦੁੱਧ ਹੈ ਵਿੱਚ।
ਹੂੰ, ਠੀਕ ਹੈ ਜੀ।
ਕੰਮ ਤਾਂ ਜੇ ਆਪ ਦੀ ਮਨ ਦੀ ਮਰਜ਼ੀ ਹੈ ਮੈਂ ਕਰ ਲੈਣਾ, ਪਰ ਮੈਨੂੰ ਕੋਈ ਇਹਦੇ ਵਿੱਚ ਕੋਈ ਕੰਮ ਦਾ ਲਾਲਚ ਨਹੀਂ।
ਲਾਲਚ ਨਹੀਂ ਹੈ।
ਮੈਨੂੰ ਲਾਲਚ ਤਾਂ ਹੋਵੇ ਜੇ ਮੇਰੇ ਮਗਰ ਚਾਰ ਟੋਟ ਨੂੰ ਲੱਗੇ ਹੋਣ। ਇਹ ਲਾਹਾ ਤੂੰ ਲੈ ਗਿਆ ਪੱਕਾ,
ਠੀਕ ਠੀਕ ਹੈ ਜੀ।
ਪੱਕਾ ਲਾਹਾ ਲੈ ਗਿਆ।
ਚੰਗਾ ਬਾਪੂ ਜੀ, ਅਸੀਂ ਚੱਲਦੇ।
ਚੰਗਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਕਿਉਂਕਿ ਦੂਰ ਜਾਣਾ ਨਾ ਸਾਨੂੰ ਜਿਹੜੀ।
ਨਹੀਂ, ਸਤਿ ਸ੍ਰੀ ਅਕਾਲ ਜੀ, ਟਾਈਮ ਨਹੀਂ ਚੰਗਾ ਹੁੰਦਾ, ਟਾਈਮ ਨਹੀਂ ਬਾਕੀ ਆਇਆ ਲਾ ਲੈਣਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਠੀਕ ਹੈ ਜੀ।